ਸਤਿ ਸ਼੍ਰੀ ਅਕਾਲ, PTC News ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਅਤੁਲ ਵਰਮਾ ਤੇ ਇਸ ਵਕਤ PTC News ਦਾ ਕਾਰਵਾਂ ਪਹੁੰਚਿਆ ਜੀ ਮਹਾਰਾਜਾ ਯਾਦਵਿੰਦਰ ਸਿੰਘ ਕ੍ਰਿਕਟ ਸਟੇਡੀਅਮ ਮੁੱਲਾਪੁਰ 'ਚ, ਕਿਉਂਕਿ ਆਈਪੀਐਲ ਦਾ ਜਿਹੜਾ ਰੋਮਾਂਚ ਹੈ ਉਹ ਲਗਾਤਾਰ ਜਾਰੀ ਹੈ, ਮੁਕਾਬਲੇ ਲਗਾਤਾਰ ਜਾਰੀ ਹੈ। ਤੇ ਇਸ ਵਕਤ ਸਾਡੇ ਨਾਲ ਪੀਸੀਏ ਦੇ ਜੁਆਇੰਟ ਸੈਕਟਰੀ ਸੁਰਜੀਤ ਰਾਏ ਬਿੱਟਾ ਜੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਵਾਰੀ ਤਸਵੀਰਾਂ ਦਿਖਾ ਦਈਏ, ਕਿਉਂਕਿ ਜਿਹੜੀ ਕ੍ਰਿਕਟ ਟੀਮਾਂ ਨੇ ਉਹ ਪਹੁੰਚ ਚੁੱਕੀ ਹੈ ਔਰ ਜਿਹੜਾ ਪ੍ਰੈਕਟਿਸ ਸੈਸ਼ਨ ਹੈਗਾ ਉਹ ਲਗਾਤਾਰ ਜਾਰੀ ਹੈ। ਪੰਜ ਤਰੀਕ ਤੋਂ ਮੁਕਾਬਲੇ ਸ਼ੁਰੂ ਹੋਣੇ ਹੈ ਤੇ ਇਹ ਧਮਾਕੇਦਾਰ ਇਹ ਮੁਕਾਬਲੇ ਰਹਿਣ ਵਾਲੇ, ਰੋਮਾਂਚਕ ਮਹਾ ਮੁਕਾਬਲੇ ਹੋਣ ਜਾ ਰਹੇ, ਜਿਨ੍ਹਾਂ ਨੂੰ ਲੈ ਕੇ ਕ੍ਰਿਕਟ ਫੈਨਸ 'ਚ ਐਕਸਾਈਟਮੈਂਟ ਬਹੁਤ ਜ਼ਿਆਦਾ ਹੈ। ਉਹਨੂੰ ਲੈ ਕੇ ਵੀ ਗੱਲਬਾਤ ਕਰਾਂਗੇ, ਖਾਸ ਕੀ ਕੁਝ ਹੋਣ ਜਾ ਰਿਹਾ ਇਸ ਮੁਕਾਬਲੇ ਨੂੰ ਲੈ ਕੇ, ਸਟੇਡੀਅਮ 'ਚ ਇਸ ਵਾਰ ਤੁਹਾਨੂੰ ਕੀ ਕੁਝ ਬਦਲਾਵ ਦੇਖਣ ਨੂੰ ਮਿਲੂਗਾ, ਉਹਦੇ ਬਾਰੇ ਵੀ ਗੱਲ ਕਰਾਂਗੇ। ਸਾਡੇ ਨਾਲ ਸੁਰਜੀਤ ਰਾਏ ਬਿੱਟਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਤਾਂ PTC News ਤੋਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ, thank you Atul ਜੀ।
ਸਰ, ਸਭ ਤੋਂ ਪਹਿਲਾਂ ਸ਼ੁਰੂਆਤ ਕਰ ਰਹੇ ਹਾਂ, ਕਿੱਦਾਂ ਦੇਖ ਰਹੇ ਹੋ, ਕਿਉਂਕਿ ਐਕਸਾਈਟਮੈਂਟ ਬਹੁਤ ਜ਼ਿਆਦਾ ਹੁੰਦੀ ਜਦੋਂ ਆਈਪੀਐਲ ਦੇ ਮੁਕਾਬਲੇ ਨਿਕਲ ਕੇ ਆਉਂਦੇ ਹੈ, ਤੇ ਇਸ ਵਾਰ ਪੀਸੀਏ ਕਿੰਨਾ ਐਕਸਾਈਟਮੈਂਟ ਹੈਗਾ, ਕਿੰਨੀ ਕੁ ਤਿਆਰੀ ਹੈ ਸਰ?
ਅਤੁਲ ਜੀ, ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜਿਹੜੀ ਇਹ ਆਈਪੀਐਲ ਲੀਗ ਹੈ, ਇੱਕ ਬਹੁਤ ਵੱਡੀ ਲੀਗ ਬਣ ਚੁੱਕੀ ਹੈ।
ਬਿਲਕੁਲ ਸਰ।
ਨੋ ਡਾਊਟ ਕਿ ਕ੍ਰਿਕਟ 'ਚ ਤਾਂ it is one of the top league in the world.
Right sir.
Otherwise ਵੀ ਇਹਦੀ ਕਮ ਗਿਣਤੀ ਫਾਈਵ ਲੀਗਸ ਦੇ ਵਿੱਚ ਹੋਣ ਲੱਗ ਪਈ ਹੈ, ਜਿਹੜੀ ਬਹੁਤ ਵੱਡੀਆਂ ਹੈ।
ਬਿਲਕੁਲ।
ਇਹ ਹਿੰਦੁਸਤਾਨ ਲਈ ਇੱਕ ਬਹੁਤ ਹੀ ਵੱਡੀ ਗੱਲ ਹੈ।
ਬਿਲਕੁਲ ਸਰ।
ਹਿੰਦੁਸਤਾਨ ਗੌਰਮੈਂਟ ਦੀ ਸਪੋਰਟ ਦੀ ਬਹੁਤ ਵੱਡੀ ਗੱਲ ਹੈ। ਆਈ ਸੀ ਸੀ ਆਈ ਦੇ ਚੇਅਰਮੈਨ ਜੈ ਸ਼ਾਹ ਜੀ ਨੇ ਬਹੁਤ ਸਪੋਰਟ ਕੀਤੀ ਹੈ ਹਰ ਚੀਜ਼ ਦਾ ਉਹਨਾਂ ਨੇ।
ਬਿਲਕੁਲ ਸਰ।
ਕਿੱਥੇ ਹਿੰਦੁਸਤਾਨ ਦੀ, ਇਸ ਤੋਂ ਚਾਲੀ ਸਾਲ ਤੋਂ ਦੇਖਦੇ ਆਏ ਹਾਂ, ਖਿਲਾਉਂਦੇ ਆਏ ਹਾਂ ਕ੍ਰਿਕਟ, ਕਿੱਥੇ ਇਸ ਕ੍ਰਿਕਟ ਨੂੰ ਪਹੁੰਚਾ ਦਿੱਤਾ ਵਾ।
ਜੀ ਜੀ ਬਿਲਕੁਲ sir.
It is the great platform for the players, newcomers.
Right sir.
ਆ ਦੇਖੋ, ਅਸ਼ਵਨੀ ਕੁਮਾਰ ਆ, ਉਹ ਕਈ ਵਾਰੀ ਉਹਨੂੰ ਇੰਜਰੀਜ਼ ਹੋਈ, ਅਸੀਂ ਉਹਦੀ ਇੰਜਰੀਜ਼ ਦਾ ਇਲਾਜ ਕਰਾਇਆ ਬੜੇ ਇੱਥੇ ਪੀਸੀਏ ਨੇ ਆਪਣੇ ਖਰਚ 'ਤੇ ਕਰਵਾਇਆ।
ਜੀ ਜੀ ਸਰ।
ਉਹ ਬੱਚਾ ਹੁਣ ਖੇਲ ਕੇ ਕਿੱਥੇ ਪਹੁੰਚ ਗਿਆ, ਉਹਦੀ ਵਰਥ ਬਣ ਗਈ ਹੈ ਚਾਰ ਕਰੋੜ ਦੀ, ਪੰਜ ਕਰੋੜ ਦੀ।
ਬਿਲਕੁਲ।
ਸੋ ਇਹ ਬਹੁਤ ਵੱਡਾ ਪਲੇਟਫਾਰਮ ਹੈ। ਪੰਜਾਬ ਦੇ ਦਸ ਬਾਰਾਂ ਬੱਚੇ ਖੇਲਦੇ ਪਏ ਆਈ ਪੀ ਐਲ ਦੇ ਵਿੱਚ।
ਬਿਲਕੁਲ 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 ਸਰ।
ਇੱਦਾਂ ਹੀ ਦੂਜੀਆਂ ਸਟੇਟਾਂ ਦੇ ਵੀ ਬੱਚੇ। ਇੱਕ ਹੁੰਦਾ ਕਿ ਰਾਂਝੀ ਟਰੋਫੀ ਦੇ ਚਾਰ ਮੈਚ ਮਿਲੇ, ਦੋ ਮੈਚ ਮਿਲੇ, ਇੱਥੇ ਤਾਂ ਮੈਚ ਹੀ ਇੰਨੇ ਇੰਨੇ ਹੈਗੇ ਕਿ ਦਸ ਦਸ ਮੈਚ ਹੈਗੇ ਆ।
ਬਿਲਕੁਲ ਸਰ।
ਉਹ ਉਸ ਮੈਚ ਦੇ ਵਿੱਚ, ਅੱਠ ਦਸ ਮੈਚਾਂ ਦੇ ਵਿੱਚ ਕਿਤੇ ਨਾ ਕਿਤੇ ਪਲੇਅਰ ਪਰਫੋਰਮ ਕਰ ਜਾਂਦਾ ਵਾ ਅਤੇ ਉਹਦੇ it is a bright chance for him to come up. ਹੁਣ ਹੁਣ ਵੀ ਤੁਸੀਂ ਦੇਖ ਰਹੇ ਹੋ, Sai Sudharsan is coming up, there so many. ਜਦੋਂ ਖਤਮ ਹੋਣੀ ਹੈ ਨਾ, ਇਹਦੇ ਵਿੱਚੋਂ ਮੇਰੇ ਜ਼ਿਆਦਾ ਨਹੀਂ ਮੈਂ ਕਹਿੰਦਾ ਤਾਂ ਦਸ ਕੁ ਬੱਚੇ ਤਾਂ, ਬਾਰਾਂ ਬੱਚੇ ਲਾਈਨ 'ਚ ਲੱਗ ਜਾਂਦੇ ਆ।
ਰਾਈਟ ਸਰ। ਬਿਲਕੁਲ। ਬਿਲਕੁਲ।
ਇਹ ਇੱਕ ਤਰ੍ਹਾਂ ਦੀ ਤੁਸੀਂ ਕਹਿ ਲਓ ਕਿ ਇਹ ਖੋਜ ਹੈਗੀ ਆ ਆਈ ਪੀ ਐਲ ਦੀ, and it is a support to the Indian cricket also.
ਬਿਲਕੁਲ। ਬਿਲਕੁਲ।
So it is a good thing. ਆਪਾਂ ਨੂੰ ਜੇ ਡਿਊਟੀ ਲੱਗੀ ਹੈ, ਚਾਰ ਮੈਚ ਕਰਾਉਣੇ ਆ ਜੀ, ਪੰਜ, ਅੱਠ, ਪੰਦਰਾਂ ਅਤੇ ਵੀਹ।
ਚਾਰੇ ਟੌਪ ਦੀਆਂ ਟੀਮਾਂ ਦਾ ਮੈਚ ਹੈ, ਪੰਜਾਬੀ ਦੇਖਣਗੇ।
ਬਿਲਕੁਲ।
ਰਾਜਸਥਾਨ ਹੈ, ਕਲਕੱਤਾ ਨਾਲ ਹੈ, then Chennai ਨਾਲ ਹੈ, then and Mumbai R C B ਦੇ ਨਾਲ ਹੈਗਾ।
ਬਿਲਕੁਲ ਚੇਨਈ ਨਾਲ, ਬਿਲਕੁਲ RCB ਨਾਲ, ਬਿਲਕੁਲ ਸਰ,
ਸੋ ਗ੍ਰੇਟ ਸਟਾਰਸ ਨੂੰ ਲੋਕ ਦੇਖਣਗੇ ਤੇ ਸਾਡੀ ਪੂਰੀ ਪੂਰੀ ਕੋਸ਼ਿਸ਼ ਇਹੀ ਹੈ ਕਿ ਕਿਸੇ ਤਰ੍ਹਾਂ ਦੀ ਟਰਬਲ ਪ੍ਰੋਬਲਮ ਦਰਸ਼ਕਾਂ ਨੂੰ ਨਾ ਰਵੇ। ਜਿਹੜੀ ਕਿ ਸਿਕਿਉਰਿਟੀ ਦੀ ਹੈ, police is doing their job very well and hundred percent like ever they will control it.
ਬਿਲਕੁਲ sir,
ਇਹ ਉਹਨਾਂ ਦੀ ਹੈਡੇਕ ਹੋ ਗਈ ਹੈ।
ਬਿਲਕੁਲ
ਜਿਹੜੀ ਸਾਡੀ ਲਾਸਟ ਟਾਈਮ ਲਿਟਲ ਬਿਟ ਨਵਾਂ ਸਟੇਡੀਅਮ ਹੋਣ ਕਰਕੇ ਨਵਾਂ ਸਟੇਡੀਅਮ ਹੋਣ ਕਰਕੇ ਕਮੀਆਂ ਪੇਸ਼ੀਆਂ ਸੀ, ਉਹ ਤੁਸੀਂ ਨੋਟ ਕਰ ਸਕਦੇ ਹੋ, ਸਭ ਦੂਰ ਹੋ ਗਈਆਂ।
ਬਿਲਕੁਲ ਬਿਲਕੁਲ
When you
ਕਿਉਂਕਿ ਬੇਟਾ ਸਰ, ਨਿਊ ਸਟੇਡੀਅਮ 'ਚ ਜਦੋਂ ਫੈਨਸ, ਕ੍ਰਿਕਟ ਫੈਨਸ ਮੈਚ ਦੇਖਣ ਵਾਸਤੇ ਆਉਂਦੇ, ਇੱਕ ਅਲੱਗ ਹੀ ਐਕਸਾਈਟਮੈਂਟ ਹੁੰਦੀ ਹੈ। ਪਿਛਲੀ ਵਾਰ ਤੋਂ ਤੁਸੀਂ ਐਤਕੀ, ਕਿਉਂਕਿ ਨਇਆ ਸੀਜ਼ਨ ਹੈ, ਨਏ ਸੀਜ਼ਨ 'ਚ ਕੀ ਕੁਝ ਨਇਆ ਕੀਤਾ ਜਾਂ ਇੰਪਰੂਵ ਕੀਤਾ, ਉਹਦੇ ਬਾਰੇ ਥੋੜਾ ਜਿਹਾ ਦੱਸਿਓ।
ਸਭ ਤੋਂ ਵੱਡੀ ਗੱਲ ਇਹ ਹੈ ਜੀ ਕਿ ਅਸੀਂ ਐਕਸਪੈਕਟ ਕਰਦੇ ਸੀ ਕਿ ਗਰਮੀਆਂ ਆ ਗਈਆਂ ਤੇ ਇਹ ਨੰਗਾ ਨਹੀਂ ਹੋਣਾ ਚਾਹੀਦਾ ਸਟੇਡੀਅਮ, ਇਹਦੇ 'ਤੇ ਕਨੋਪੀ ਲੱਗਣੀ ਚਾਹੀਦੀ ਹੈ।
ਜੀ ਜੀ।
ਬੜੇ ਸ਼ਾਰਟ ਟਾਈਮ 'ਚ ਡਿਸੀਜਨ ਲੈ ਕੇ ਕਨੋਪੀ ਲਵਾਈ ਹੈ। ਦੇਖੋ ਤੁਸੀਂ ਦਿਖਾਈਓ ਕਿੱਡੀ ਵਧੀਆ ਲੱਗ ਗਈ ਹੈ।
ਜੀ ਜੀ
ਇਹ ਮੇਰਾ ਖਿਆਲ ਬਹੁਤ ਘੱਟ ਸਟੇਡੀਅਮ ਹਿੰਦੁਸਤਾਨ 'ਚ ਇੱਦਾਂ ਦੀ ਵਧੀਆ ਲਵਾਈ ਹੈ, ਇਹ ਕਨੋਪੀ ਲਵਾਈ ਹੈ।
ਜੀ
ਉਹਦੇ ਇਲਾਵਾ ਅਸੀਂ ਜਿਹੜੀ ਪਾਰਕਿੰਗ ਦੀ ਵੀ ਸਮੱਸਿਆ ਸੀਗੀ, ਕੁਛ ਤਾਂ ਅਸੀਂ ਔਨਲਾਈਨ ਪੇਡ ਕਰਤੀ ਹੈ ਕਿ ਆਪ ਹੀ ਸੌ, ਦੋ ਸੌ, ਪੰਜ ਸੌ ਦਿਓ ਤਾਂ ਆਪਣੀ ਗੱਡੀ ਸਿੱਧੀ ਉੱਧਰ ਜਾ ਕੇ ਲਾ ਦਿਓ, ਬਹੁਤ ਜ਼ਿਆਦਾ ਅਸੀਂ ਪਾਰਕਿੰਗ ਦੀ ਇਸ ਵਾਰੀ ਵਿਵਸਥਾ ਕੀਤੀ ਹੈ।
ਬਿਲਕੁਲ ਜੀ, ਕਿਉਂਕਿ ਸਟਰੈਂਥ ਜ਼ਿਆਦਾ ਹੈ। ਬਿਲਕੁਲ ਜੀ।
I am sure ਕਿ ਪਾਰਕਿੰਗ ਦੀ ਵੀ ਕੋਈ ਟਰਬਲ ਨਹੀਂ ਆਏਗੀ ਜੋ ਕਿ ਲੋਕ ਐਕਸਪੈਕਟ ਕਰਦੇ। ਉਦੋਂ ਨਵਾਂ ਸੀ, ਹੁਣ ਆਪਾਂ ਇਹਦੇ ਰੂਟ ਬਣਾਤੇ, ਪਾਰਕਿੰਗ ਦੇ ਪਲੇਸ ਬਣਾਤੇ ਅਲੱਗ-ਅਲੱਗ, ਤੇ ਇਹ ਵੀ it must be wonderful.
ਬਿਲਕੁਲ ਬਿਲਕੁਲ।
Okay,
Canopy ਦਾ ਜ਼ਿਕਰ ਕਰ ਰਿਹਾ ਮੈਂ, ਆਪਣੇ ਕੈਮਰਾ ਪਰਸਨ ਇੰਦਰਜੀਤ ਨੂੰ ਕਹੂੰਗਾ ਇੱਕ ਵਾਰੀ ਤੁਸੀਂ ਇੱਕ ਵਾਰੀ ਆਲੇ ਦੁਆਲੇ ਦਿਖਾਓ ਸਟੇਡੀਅਮ ਦੇ। ਦੇਖੋ ਤੁਸੀਂ ਨਜ਼ਾਰਾ ਦੇਖੋਗੇ ਤੁਸੀਂ ਜਦੋਂ, ਕਿਉਂਕਿ ਸਾਢੇ ਸੱਤ ਵਜੇ ਮੁਕਾਬਲੇ ਸ਼ੁਰੂ ਹੋਣੇ ਆ, ਉਸ ਤੋਂ ਪਹਿਲਾਂ ਜੇ ਤੁਸੀਂ ਜਗਮਗ ਦੇਖੋਗੇ, ਇੱਕ ਪ੍ਰੋਪਰ ਪ੍ਰੀਪਰੇਸ਼ਨ ਦੇਖੋਗੇ, ਇੱਕ ਤਿਆਰੀਆਂ ਦੇਖੋਗੇ, ਇੱਕ ਬਹੁਤ ਹੀ ਵਧੀਆ ਤਰੀਕੇ ਨਾਲ ਜਿਹਨੂੰ ਕਹਿੰਦੇ ਨਾ ਇੱਕ ਤਿਆਰ ਕੀਤਾ ਹੋਇਆ ਸਟੇਡੀਅਮ ਹੈਗਾ, ਉਹ ਹੈਗਾ ਨਿਖਾਰਿਆ ਗਿਆ ਹੈ, ਪਹਿਲਾਂ ਤੋਂ ਜ਼ਿਆਦਾ ਅਪਡੇਸ਼ਨ ਹੈਗੀ ਹੈ। ਉਹਦੇ ਬਾਰੇ ਬੇਟਾ ਸਰ ਗੱਲ ਵੀ ਕਰ ਰਹੇ। ਬੇਟਾ ਸਰ, ਤੁਸੀਂ ਖਾਸ ਤੌਰ ਤੇ ਖੋਜ ਦਾ ਜ਼ਿਕਰ ਕਰ ਰਹੇ ਸੀ, ਪਲੇਅਰਸ ਨੂੰ ਲੈ ਕੇ ਅਪੋਰਚੁਨਿਟੀ ਦਾ ਜ਼ਿਕਰ ਕਰ ਰਹੇ ਸੀਗੇ। ਤੁਸੀਂ ਐਜ਼ ਏ ਜੁਆਇੰਟ ਸੈਕਟਰੀ ਹੁਣ ਤੱਕ ਦੇ ਆਪਣੇ ਖਾਸ, ਕਿਉਂਕਿ ਤੁਹਾਡਾ ਸਫ਼ਰ ਵੀ ਬਹੁਤ ਕਹਿੰਦੇ ਆ ਬਹੁਤ ਖਾਸ ਰਿਹਾ, ਹੁਣ ਤੱਕ ਦੇ ਆਪਣੇ ਸਫ਼ਰ ਨੂੰ ਵੀ ਤੁਸੀਂ ਕਿੱਦਾਂ ਦੇਖਦੇ ਹੋ, ਤੁਸੀਂ ਉਹ ਜ਼ਰੂਰ ਦੱਸਿਓ।
ਮੈਂ ਜੀ ਸਟਾਰਟ ਕੀਤਾ ਇੱਥੋਂ as a executive member of P C A. ਪਹਿਲਾਂ I was secretary Jalandhar district cricket, ਉਦੋਂ ਇਹ ਲੋਢਾ ਕਮਿਸ਼ਨ ਨਹੀਂ ਸੀ, ਸੈਕਟਰੀ ਵੀ ਰਹਿ ਸਕਦੇ ਸੀ, ਐਗਜ਼ੈਕਟਿਵ ਵੀ ਰਹਿ ਸਕਦੇ ਸੀ।
Right sir, right sir,
ਉਸ ਤੋਂ ਬਾਅਦ ਫਿਰ ਇਹਨਾਂ ਨੇ ਕਿਹਾ ਕਿ ਇੱਕ ਵਨ ਮੈਨ ਵਨ ਪੋਸਟ। ਫਿਰ ਮੈਂ as a joint secretary elect ਹੋਇਆ and this is my second tenure.
right sir,
ਇਹ ਤੋਂ ਬਾਅਦ ਕੂਲਿੰਗ ਪੀਰੀਅਡ ਹੈ ਤੇ ਮੈਂ ਮੇਰੀ ਵੀ ਵਿਸ਼ ਇਹੀ ਹੈ ਕਿ ਬੜਾ ਅੱਛੀ ਤਰ੍ਹਾਂ ਇਹ ਚੱਲ ਜਾਵੇ ਤੇ ਟੂਰਨਾਮੈਂਟ ਬਹੁਤ ਵਧੀਆ ਹੋਵੇ।
right sir, right sir.
This is my desire. I am sure it will be fulfilled by the Almighty God. ਇਹ ਠੀਕ ਹੋ ਜਾਏਗਾ ਤੇ ਹੋਰ ਦੱਸੋ ਤੁਸੀਂ।
ਕਿਉਂਕਿ ਕਿਉਂਕਿ ਉਹੀ ਬੀਟਾ ਸਰ, ਕਿਉਂਕਿ ਮੈਂ ਅ, ਅ, ਸੁਰਜੀਤ ਰਾਏ ਬੀਟਾ ਸਰ ਨੂੰ ਬਹੁਤ ਪੁਰਾਣੇ ਟਾਈਮ ਤੋਂ ਕਵਰ ਕਰਦਾ ਹੋਇਆ ਤੇ ਅਸੀਂ ਉਹ ਚੀਜ਼ਾਂ ਦੇਖੀਆਂ ਵੀ ਹੈ। ਬੀਟਾ ਸਰ ਦਾ ਜੇ ਸਫ਼ਰ ਅ, ਜਾਂ ਜ਼ਿਕਰ ਕਰੀਏ, ਕਿਉਂਕਿ ਕ੍ਰਿਕਟ ਦੇ ਵਿੱਚ ਜਾਂ ਪੀਸੀਏ ਦੇ ਵਿੱਚ ਵੀ ਕੰਟਰੀਬਿਊਸ਼ਨ ਬਹੁਤ ਹੈਗਾ, ਇਹ ਚੀਜ਼ਾਂ ਮਾਇਨੇ ਵੀ ਰੱਖਦੀ ਹੈ ਤੇ ਉਹ ਚੀਜ਼ ਦਾ ਇਹ ਜ਼ਿਕਰ ਵੀ ਕਰ ਰਹੇ ਹੈ। ਆਖਰੀ ਸਵਾਲ ਬੀਟਾ ਸਰ, ਕਿੱਦਾਂ ਦੇਖੋ, ਕਿਉਂਕਿ ਫੈਨਸ ਹੁਣ ਜਾ ਰਹੇ ਹਨ ਟਿਕਟਾਂ ਵੱਲ, ਟਿਕਟਾਂ ਨੂੰ ਲੈ ਕੇ ਬਹੁਤ ਜ਼ਿਆਦਾ ਮਾਰਾਮਾਰੀ ਹੈਗਾ ਹੈਗੀ ਹੈ ਤੇ ਉਹਨੂੰ ਤੁਸੀਂ ਕਿੱਦਾਂ ਦੇਖ ਰਹੇ ਹੋ? ਟਿਕਟਾਂ ਦੀ ਫੈਸਿਲਿਟੀ ਵਾਸਤੇ ਅ, ਜੇ ਕੋਈ ਅ, ਟਿਕਟਾਂ ਨੂੰ ਬੁਕਿੰਗ ਕਰਨਾ ਚਾਹੁੰਦਾ ਹੈ, ਕੀ ਕੁਝ ਪਲੇਟਫਾਰਮ ਰੱਖੇ, ਕਿਤੇ ਕਿਤੇ ਰੱਖੇ?
ਬੜਾ ਵ- ਬੜਾ ਵਧੀਆ ਜੀ, ਕਿੰਗਜ਼ ਇਲੈਵਨ ਇਹ ਫਰੈਂਚਾਈਜ਼ ਦਾ ਕੰਮ ਹੈ ਟਿਕਟਾਂ ਦਾ ਐਂਡ ਉਹਨਾਂ ਨੇ ਬੜਾ ਵਧੀਆ ਆਨਲਾਈਨ ਇਹਦਾ ਕੰਮ ਕੀਤਾ ਹੈ।
ਜੀ। ਜੀ।
ਐਂਡ ਇਹ ਸਾਰੇ ਜਿੰਨੇ ਵੀ ਉਹ ਉਹਨਾਂ ਨੂੰ ਬੱਚੇ, ਕਿਸੇ ਨੂੰ ਪ੍ਰੋਬਲਮ ਨਹੀਂ ਆਉਂਦੀ ਹੈ, ਟਿਕਟ ਮਿਲ ਜਾਂਦੀ ਹੈ।
ਰਾਈਟ ਸਰ
ਤੇ ਜਿੰਨੇ ਜਲਦੀ ਆਇਆ ਉਹਨੂੰ ਜਲਦੀ ਮਿਲ ਜਾਂਦੀ, ਜਿਹਨੇ ਲੇਟ ਆਇਆ ਉਹਨੂੰ ਲੇਟ ਮਿਲ ਜਾਂਦੀ।
ਜੀ।
ਪਰ ਤੁਸੀਂ ਇਹ ਦੇਖੋ ਕਿ ਫਰਕ ਪੈਂਦਾ, ਸਾਡਾ ਇੱਕ ਡਾਇਨਾਮਿਕ ਯੰਗ ਸੈਕਟਰੀ ਆਇਆ ਹੈ ਜਿਹਦਾ ਵਿਜ਼ਨ ਹੀ ਹੈ ਟੂ ਪ੍ਰਮੋਟ ਕ੍ਰਿਕਟ, ਕ੍ਰਿਕਟ ਬਾਰੇ ਸੋਚਣਾ, ਕ੍ਰਿਕਟ ਬਾਰੇ ਹੀ ਕਰੀ ਜਾਂਦੇ ਆ।
ਰਾਈਟ ਸਰ ਦਿਲਸ਼ੇਰ ਸਰ ਬਾਰੇ ਦਾ- ਗੱਲ ਕਰ ਜੀ, ਜੀ, ਜੀ।
ਯੈਸ ਯੈਸ ਐਗਜ਼ੈਕਟਲੀ। ਸੋ ਇਹ ਰੈਸਟ ਬਾਕੀ ਉਹਦੀ ਟੀਮ ਸਾਰੀ ਸਾਡੀ ਐਪੈਕਸ ਦੀ, ਬਾਕੀ ਦੇ ਸਾਡੇ ਆਫਿਸ ਬੀਅਰਰ, ਸਾਰਿਆਂ ਦਾ ਦਿਲ ਜ਼ੋਰ ਦੇ ਨਾਲ ਤਨ ਮਨ ਧਨ ਲੱਗਾ ਹੁੰਦਾ ਹੈ ਕਿ ਇਹਨੂੰ ਇੱਕ ਸਕਸੈਸ ਬਣਾ ਦਈਏ।
ਜੀ ਜੀ
ਬਾਕੀ ਤੁਹਾਡੀ ਕੰਟਰੀਬਿਊਸ਼ਨ ਚਾਹੀਦੀ ਹੈ ਤਾਂ।
ਆਖ- ਆਖਰੀ ਸਵਾਲ ਬੀਟਾ ਸਰ, ਕਿਉਂਕਿ ਤੁਸੀਂ ਦਿਲਸ਼ੇਰ ਸਰ ਦਾ ਜ਼ਿਕਰ ਕੀਤਾ, ਪੀਸੀਏ ਦੇ ਸੈਕਟਰੀ ਹੈਗੇ, ਇੱਕ ਯੰਗਸਟਰ ਜਦੋਂ ਆਉਂਦੇ, ਇੱਕ ਨਏ ਮਾਈਂਡਸੈਟ ਦੇ ਨਾਲ ਆਉਂਦੇ ਆ, ਤੇ ਉਹਨਾਂ ਦੀ ਅਗਵਾਈ ਦੇ ਵਿੱਚ ਤੁਸੀਂ ਇੱਕ ਕੰਮ ਕਰਦੇ ਹੋ, ਪੂਰਾ ਇਹ ਟੂਰਨਾਮੈਂਟ ਨੂੰ ਰਨ ਕਰਾਉਂਦੇ ਹੋ, ਉਹ ਕਿੱਦਾਂ ਲੱਗਦਾ, ਉਹ ਮੋਮੈਂਟ ਕਿੱਦਾਂ ਦਾ ਹੁੰਦਾ, ਉਹਦੇ ਬਾਰੇ ਜ਼ਰੂਰ ਦੱਸੋ।
ਜੇ ਤੁਸੀਂ ਫਰਕ ਪੁੱਛਣਾ ਚਾਹੁੰਦੇ ਹੋ, ਇੱਕ ਸੱਠ ਸਾਲ ਦਾ ਬੰਦਾ ਗਰਾਊਂਡ ਦਾ ਰਾਊਂਡ ਲਾਏਗਾ ਵੀਹ ਮਿੰਟ 'ਚ, ਜਿਹੜਾ ਯੰਗ ਹੈ ਉਹ ਦਸ ਮਿੰਟ 'ਚ ਲਾਊਗਾ।
ਜੀ ਬਿਲਕੁਲ ਜੀ
ਸੋ ਐਨਰਜੀ ਜ਼ਿਆਦਾ ਹੁੰਦੀ ਹੈ, ਜ਼ਿਆਦਾ ਵਿਜ਼ਨ ਹੁੰਦਾ ਹੈ, ਨਾਲੇ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਬੱਚਾ ਵਾ।
ਬਿਲਕੁਲ
ਇਸ ਕਰਕੇ ਵੀ ਉਹ ਹਰ ਵੇਲੇ and very sober submissive guy and very good to with everyone.
ਬਿਲਕੁਲ
ਸੋ ਇਹੀ ਚੀਜ਼ ਚਾਹੀਦੀ ਹੁੰਦੀ ਹੈ ਟੂ ਕੀਪ ਯੋਰਸੈਲਫ ਕੂਲ। ਤੇ ਇਹੀ ਸਾਰੀ ਤੁਸੀਂ ਦੇਖ ਹੀ ਲਏ ਹੋ ਕਿ ਪੁਰਾਣੇ ਸਟੇਡੀਅਮ ਬਣਨ ਨੂੰ ਕੀ ਟਾਈਮ ਲੱਗਾ ਤਾਂ ਅਸੀਂ ਕਿੰਨੇ ਚਿਰ ਚ ਇਹਨੂੰ
ਬਿਲਕੁਲ। ਬਿਲਕੁਲ, ਬਿਲਕੁਲ। ਉਹੀ ਬੇਟਾ ਸਰ, ਉਹਦੇ ਉਹਦੇ ਵਾਸਤੇ ਮੈਂ ਕਹਿੰਦਾ ਪੂਰੀ ਅ, ਸਾਡੀ ਟੀਮ ਵੱਲੋਂ ਵੀ ਤੁਸੀਂ ਔਰ ਕ੍ਰਿਕਟ ਫੈਨਸ ਵੱਲੋਂ ਵੀ ਤੁਸੀਂ ਬਿਲਕੁਲ ਅ, ਮੁਬਾਰਕਬਾਦ ਦੇ ਹੱਕਦਾਰ ਹੋ ਕਿ ਤੁਸੀਂ ਬਹੁਤ ਹੀ ਕਮ ਸਮਾਂ 'ਚ ਇੱਕ ਨਵਾਂ ਜਿਹੜਾ ਕ੍ਰਿਕਟ ਫੈਨਸ ਨੂੰ ਸਟੇਡੀਅਮ ਦਿੱਤਾ ਹੈ, ਉਹਦੇ ਬਾਅਦ ਲਗਾਤਾਰ ਤੁਸੀਂ ਸੀਜ਼ਨ ਬਾਈ ਸੀਜ਼ਨ ਜੀ
ਗੱਲ ਕੀਤੀ ਹੈ, ਅਸੀਂ ਇਹਦੇ ਨਾਲ ਇੱਕ ਬੀ ਗਰਾਊਂਡ ਵੀ ਬਣਾਤੀ ਹੈ। ਹੁਣ ਜਿਹੜੀ ਟੀਮ ਆਈ ਹੈ, ਉੱਥੇ ਪ੍ਰੈਕਟਿਸ ਕਰ ਰਹੀ ਹੈ।
ਓਕੇ
ਸਾਈਮਲਟੇਨੀਅਸਲੀ ਬੋਰਡ ਦੇ ਤਿੰਨ ਮੈਚ ਇੱਕ ਦਿਨ 'ਚ ਚੱਲ ਸਕਦੇ ਆ, one here, second here and third ਪੁਰਾਣੇ ਸਟੇਡੀਅਮ ਦੇ ਵਿੱਚ।
ਜੀ okay ਜੀ।
ਤਿੰਨੇ ਹੀ ਇੱਕੋ ਵਾਰੀ 'ਚ ਚਾਲੂ ਹੋ ਸਕਦੇ ਆ।
ਜੀ
ਤੇ ਇਸੇ ਲਈ ਜੈ ਸ਼ਾਹ ਜੀ ਨੇ ਸਾਨੂੰ ਵੂਮਨ ਵਰਲਡ ਕੱਪ ਦੇ ਛੇ ਮੈਚ ਦੇ ਦਿੱਤੇ ਆ।
ਓਕੇ
ਤੇ ਫਾਈਨਲ ਵੂਮਨ ਵਰਲਡ ਕੱਪ ਦਾ ਵੀ ਇੱਥੇ ਹੀ ਹੋਏਗਾ ਤੁਹਾਡੇ।
ਇਹ ਬਹੁਤ ਵੱਡਾ ਅਪਡੇਟ ਦੇ ਰਹੇ ਹੋ ਤੁਸੀਂ ਸਭ ਤੋਂ ਪਹਿਲਾਂ PTC news ਤੇ।
ਹਾਂਜੀ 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 ਤੇ ਵਰਲਡ ਕੱਪ ਦਾ ਫਾਈਨਲ ਵੀ ਇੱਥੇ ਹੀ ਹੋਏਗਾ ਤੇ ਇੱਕ ਸਾਊਥ ਅਫਰੀਕਾ ਇੰਡੀਆ ਦਾ ਟੀ ਟਵੰਟੀ ਵੀ ਦਸੰਬਰ ਦੇ ਵਿੱਚ ਦੇ ਦਿੱਤਾ।
ਜੀ। ਜੀ, ਚਲੋ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਬੀਟਾ ਸਰ, ਤੁਸੀਂ ਬਹੁਤ ਆਪਣੇ ਬਿਜੀ ਸ਼ੈਡਿਊਲ ਚੋਂ ਟਾਈਮ ਕੱਢਿਆ, ਉਹਦੇ ਵਾਸਤੇ ਬਹੁਤ ਬਹੁਤ ਸ਼ੁਕਰੀਆ। ਤੇ ਸੁਰਜੀਤ ਰਾਏ ਬੀਟਾ sir, joint secretary P C A, ਗੱਲ ਕੀਤੀ ਇਹਨਾਂ ਨੇ, ਅ, ਇਸ ਆਈਪੀਐਲ ਤੋਂ ਬਾਅਦ ਅ, ਜਿਹੜਾ ਮਹਿਲਾ ਵਿਸ਼ਵ ਕੱਪ ਹੋਣਾ ਹੈ, ਉਹਦਾ ਫਾਈਨਲ ਵੀ ਇੱਥੇ ਹੀ ਹੋਣ ਜਾ ਰਿਹਾ ਤੇ ਇੱਕ ਬਹੁਤ ਕ੍ਰਿਕਟ ਫੈਨਸ ਵਾਸਤੇ ਐਕਸਾਈਟਮੈਂਟ ਹੈਗੀ। ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਕਿਉਂਕਿ ਅ, ਜਿਹੜੀ ਰਾਜਸਥਾਨ ਦੀ ਟੀਮ ਹੈ ਉਹ ਪਹੁੰਚ ਚੁੱਕੀ ਹੈ ਜੀ। ਅ, ਪੰਜ ਤਰੀਕ ਯਾਨੀ ਕਿ ਅ, ਮੁਕਾਬਲਾ ਹੋਣ ਜਾ ਰਿਹਾ ਜੀ ਅ, ਪੰਜਾਬ ਵਰਸਿਸ ਰਾਜਸਥਾਨ। ਉਦੋਂ ਬਾਅਦ ਬਾਕੀ ਮੁਕਾਬਲੇ, ਕੜੇ ਮੁਕਾਬਲੇ ਜਿਹੜੇ ਨੈਕ ਟੂ ਨੈਕ ਮੁਕਾਬਲੇ ਹੈ, ਹਾਈ ਵੋਲਟੇਜ ਮਹਾ ਮੁਕਾਬਲੇ ਹੈ, ਉਹ ਹੋਣ ਜਾ ਰਹੇ ਜੀ ਇਸ ਮਹਾਰਾਜਾ ਯਾਦਵਿੰਦਰ ਸਟੇਡੀਅਮ ਮੁੱਲਾਪੁਰ 'ਚ। ਜੇ ਤੁਸੀਂ ਮੈਚ ਦਾ ਐਕਸਾਈਟਮੈਂਟ ਲੈਣਾ, ਤੁਸੀਂ ਬਿਲਕੁਲ ਟੀਵੀ ਤੇ ਮੋਬਾਈਲ ਤੋਂ ਹਟ ਕੇ ਜ਼ਰੂਰ ਸਟੇਡੀਅਮ 'ਚ ਆਇਓ ਤੇ ਇਸ ਮੈਚ ਦਾ, ਤਮਾਮ ਮੈਚਾਂ ਦਾ ਲੁਤਫ ਉਠਾਇਓ ਤੇ ਅ, ਜ਼ਰੂਰ ਅ, ਉਹਦੇ ਬਾਰੇ ਜ਼ਰੂਰ ਦੱਸਿਓ ਵੀ ਤੁਸੀਂ। ਫਿਲਹਾਲ ਮੈਂ ਅ, ਕੈਮਰਾ ਪਰਸਨ ਅ, ਇੰਦਰਜੀਤ ਦੇ ਨਾਲ ਅਤੁਲ ਵਰਮਾ, PTC news, Mullapur stadium, Mohali.